ਫਿਰੋਜ਼ਪੁਰ ਅੰਦਰ ਚੋਰੀ ਦੀਆਂ ਵਾਰਦਾਤਾਂ ਦਿਨੋਂ ਦਿਨ ਵਧਦੀਆਂ ਜਾ ਰਹੀਆਂ ਹਨ। ਤਾਜ਼ੀ ਘਟਨਾ ਫਿਰੋਜ਼ਪੁਰ ਦੇ ਪਿੰਡ ਸ਼ਾਹਦੀਨਵਾਲਾ ਵਿਖੇ ਵਾਪਰੀ ਹੈ, ਜਿੱਥੇ ਬੇਖੌਫ ਚੋਰਾਂ ਨੇ ਇੱਕ ਸਰਕਾਰੀ ਆਰਓ ਅਤੇ ਇੱਕ ਟਾਇਰਾਂ ਵਾਲੀ ਦੁਕਾਨ ਤੇ ਧਾਵਾ ਬੋਲਿਆ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਅਤੇ ਆਸ-ਪਾਸ ਏਰੀਏ ਵਿੱਚ ਨਾ ਤਾਂ ਨਸ਼ਾ ਖਤਮ ਹੋਇਆ ਹੈ ਅਤੇ ਨਾ ਹੀ ਚੋਰੀ ਦੀਆਂ ਵਾਰਦਾਤਾਂ ਘੱਟ ਹੋਈਆਂ ਹਨ। ਪਿੰਡ ਦੇ ਸਰਪੰਚ ਅਮਰੀਕ ਸਿੰਘ ਨੇ ਦੱਸਿਆ ਹੈ ਕਿ ਚੋਰਾਂ ਵੱਲੋਂ ਰਾਤ ਦੇ ਸਮੇਂ ਸਰਕਾਰੀ ਆਰਓ ਦੀ ਮੋਟਰ ਅਤੇ ਹੋਰ ਸਮਾਨ ਚੋਰੀ ਕਰ ਲਿਆ ਗਿਆ ਹੈ। ਇੱਥੇ ਹੀ ਬਸ ਨਹੀਂ, ਚੋਰਾਂ ਵੱਲੋਂ ਇੱਕ ਟਾਇਰਾਂ ਦੀ ਦੁਕਾਨ ਨੂੰ ਵੀ ਨਿਸ਼ਾਨਾ ਬਣਾਉਂਦੇ ਹੋਏ ਵੱਡੀ ਮਾਤਰਾ ਵਿੱਚ ਟਾਇਰ ਚੋਰੀ ਕਰ ਲਏ ਗਏ ਹਨ। ਪਿੰਡ ਵਾਸੀਆਂ ਨੇ ਕਿਹਾ ਕਿ ਉਹਨਾਂ ਇਸ ਸੰਬੰਧੀ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤ ਵੀ ਜਿਹੜੀ ਆ ਉਹ ਦਿੱਤੀ ਹੋਈ ਹੈ, ਪਰ ਕੋਈ ਕਾਰਵਾਈ ਨਹੀਂ ਹੋਈ। ਸਰਪੰਚ ਅਤੇ ਪਿੰਡ ਵਾਸੀਆਂ ਨੇ ਕਿਹਾ ਕਿ ਉਹ ਨਸ਼ਾ ਤਸਕਰਾਂ ਅਤੇ ਚੋਰਾਂ ਦੀ ਇਤਲਾਹ ਪ੍ਰਸ਼ਾਸਨ ਨੂੰ ਦੇਣ ਲਈ ਤਿਆਰ ਹਨ, ਪਰ ਪ੍ਰਸ਼ਾਸਨ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਉਹਨਾਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਕਾਬੂ ਕਰ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ। ਤਾਂ ਹੋਰ ਕੀ ਕੁਝ ਕਹਿਣਾ ਹੈ ਪਿੰਡ ਵਾਸੀਆਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕੋਈ ਵਾਰਦਾਤਾਂ ਨਹੀਂ ਘਟੀਆਂ ਜੀ। ਜਿਹੜੀ ਨਸ਼ੇ ਕਰਨ ਵਾਲੇ ਮੁੰਡਿਆਂ ਦੀ ਗਿਣਤੀ ਆ ਪਿੰਡ 'ਚ ਅੱਗੇ ਨਾਲੋਂ ਵਧੀ ਆ, ਘਟੀ ਨਹੀਂ, ਕਾਫੀ ਵਧੀ ਆ, ਜਿਹਦਾ ਕਰਕੇ ਚੋਰੀਆਂ ਨੂੰ ਅੰਜਾਮ ਜ਼ਿਆਦਾ ਦੇ ਰਹੇ ਆ। ਔਰ ਟਾਵਰਾਂ ਦੇ ਤੇਲ, ਟਾਵਰਾਂ ਦੀਆਂ ਬੈਟਰੀਆਂ, ਮੋਟਰਾਂ, ਜਿਹੜੀਆਂ ਪੰਚਾਇਤ ਦੀਆਂ ਮੋਟਰਾਂ, ਉਹ ਚੋਰੀ ਕੀਤੀਆਂ ਜਾਂਦੀਆਂ। ਸਕੂਲਾਂ ਦੀਆਂ, ਲੋਕਾਂ ਦੇ ਘਰਾਂ 'ਚ ਚੋਰੀਆਂ ਕੀਤੀਆਂ ਜਾਂਦੀਆਂ। ਕੁਛ ਵੀ ਨਹੀਂ ਛੱਡਿਆ ਜਾਂਦਾ। ਚੋਰੀ ਜਿਹੜੀ ਆ, ਸਾਨੂੰ ਇਹ ਖਤਰਾ ਰਹਿੰਦਾ ਕਿਤੇ ਰਾਤ ਨੂੰ ਉੱਠ ਕੇ ਇਹਨਾਂ ਨੂੰ ਹਟਾਉਣ ਦੀ ਬਜਾਏ ਹਟਾਵਾਂਗੇ ਤਾਂ ਸੱਟ ਮਾਰਨ ਦਾ ਵੀ ਡਰ ਰਹਿੰਦਾ ਸਾਨੂੰ ਇਹਨਾਂ ਤੋਂ, ਕਿਉਂਕਿ ਇਹ ਹਥਿਆਰ ਲੈ ਕੇ ਫਿਰਦੇ ਆ ਜਿਹੜੇ ਇਹ ਨਸ਼ੇੜੀ ਲੋਕ ਆ ਰਾਤ ਨੂੰ। ਇਸ ਕਰਕੇ ਸਾਨੂੰ ਤੇ ਪੁਲਿਸ ਕੋਲ ਵੀ ਸ਼ਿਕਾਇਤਾਂ ਕਾਫੀ ਕੀਤੀਆਂ ਸੀ, ਪਰ ਪੁਲਿਸ ਨੇ ਅੱਜ ਤੱਕ ਸਾਡੀ ਕੋਈ ਕਾਰਵਾਈ ਪਿੰਡ ਵਾਸਤੇ, ਕੋਈ ਸੁਰੱਖਿਆ ਵਾਸਤੇ ਕੁਝ ਨਹੀਂ ਕੀਤਾ ਹੈਗਾ।
ਜੇਕਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇਹ ਨਸ਼ੇੜੀ ਕਿਸਮ ਦੇ ਲੋਕ ਹੈਗੇ ਆ, ਕੀ ਤੁਹਾਨੂੰ ਲੱਗਦਾ ਹੈ ਕਿ ਪਿੰਡ ਦੇ ਨੇ ਜਾਂ ਕਿਸੇ ਦੂਸਰੇ ਪਿੰਡ ਦੇ ਹੋਣਗੇ?
ਹਾਂਜੀ। ਇਹ ਪਿੰਡ ਦੇ ਵਿੱਚ ਵੀ ਕਾਫੀ ਆ ਜੀ। ਅਸੀਂ ਨਾਂ ਲੈਣ ਨੂੰ ਤਿਆਰ ਆ, ਦੱਸਣ ਨੂੰ ਤਿਆਰ ਆ, ਸਾਨੂੰ ਕਿਸੇ ਨਾਲ ਕੋਈ ਝਿਜਕ ਨਹੀਂ। ਪਿੰਡ ਦੇ ਵਿੱਚ ਲਗਭਗ 20 ਮੁੰਡਿਆਂ ਦਾ ਟੋਲਾ ਹੋਊਗਾ ਜਿਹੜਾ ਚਿੱਟੇ ਨਾਲ ਗਲਾਤਾ ਔਰ ਗੋਲੀਆਂ ਨਾਲ ਜਿਹੜਾ ਸਾਡਾ ਪਿੰਡ ਬਰਬਾਦ ਕਰਤਾ। ਕੋਈ ਰੋਜ਼ ਮਸਲਾ ਇਦਾਂ ਦਾ ਥਾਣੇ ਪੰਚਾਇਤਾਂ 'ਚ ਜਾਂਦਾ, ਜਿਹੜਾ ਜਿਨ੍ਹਾਂ ਦੀਆਂ ਘਰ ਵਾਲੀਆਂ, ਜਿਨ੍ਹਾਂ ਦੇ ਸਾਡੇ ਸਮਾਜ 'ਚ ਬੁਰਾਈਆਂ ਵਾ ਜਿਹੜੀਆਂ ਸਾਡੇ ਪੇਸ਼ ਆਉਂਦੀਆਂ, ਉੱਧਰੋਂ ਪੇਸ਼ ਆ ਰਹੀਆਂ ਹੋਗੀਆਂ ਇਹ ਨਸ਼ੇ ਦਾ ਕਰਕੇ।
ਪਿਛਲੇ ਦਿਨੀ ਇੱਕ ਕਬਾੜੀਆ ਹੈਗਾ ਇਹ ਫਿਰੋਜ਼ਪੁਰ ਦਾ, ਨਾਮੀ ਕਬਾੜੀਆ ਕਹਿ ਸਕਦੇ ਹਾਂ ਵੀ, ਉਹਦਾ ਨਾਮ ਵੀ ਇੱਕ ਚੋਰੀ ਦੇ ਸਮਾਨ ਖਰੀਦਣ ਮਾਮਲੇ ਵਿੱਚ ਸਾਹਮਣੇ ਆਇਆ।
ਬਿਲਕੁਲ ਸਹੀ ਆ ਜੀ। ਅਸੀਂ ਜੇ ਪੁਲਿਸ ਪ੍ਰਸ਼ਾਸਨ ਸਾਡੀ ਰਾਏ ਲੈਂਦੀ ਆ, ਸਰਪੰਚ ਸਾਹਿਬ, ਸਾਡੇ ਸਰਪੰਚ ਸਾਹਿਬ ਨੂੰ, ਸਾਡੇ ਮੋਤਬਰ ਬੰਦਿਆਂ ਨੂੰ ਪੁੱਛਦੇ ਆ, ਅਸੀਂ ਦੱਸਣ ਨੂੰ ਤਿਆਰ ਆ ਕਿ ਜਿਹੜਾ ਮਾਲ ਉਹ ਕਿੱਥੇ ਜਾਂਦਾ। ਅਸੀਂ ਆਪਦੇ ਤੌਰ ਤੇ ਵੈਰੀਫਾਈ ਕਰਦੇ ਆ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ। ਲੇਕਿਨ ਕਬਾੜੀਏ ਵੀ ਲੈਂਦੇ ਆ ਔਰ ਪਿੰਡ 'ਚ ਲੋਕ ਵੀ ਖਰੀਦਦੇ ਆ।
ਹਾਂਜੀ, ਮੈਂ ਸਰਦਾਰ ਅਮਰੀਕ ਸਿੰਘ, ਮੌਜੂਦਾ ਸਰਪੰਚ ਪਿੰਡ ਸ਼ਾਹਦੀਨ ਵਾਲਾ ਜੀ। ਹਾਂਜੀ, ਸਾਡੇ ਰਾਤ ਵਾਰਦਾਤ ਹੋਈ ਹੈ ਜੀ। ਸਾਡੇ ਪਿੰਡ ਦੇ ਆਰਓ ਵਿੱਚ ਚੋਰੀ ਹੋਈ ਜੀ ਮੋਟਰ ਦੀ ਜੀ, ਤੇ ਪਿੱਛੇ ਇੱਕ ਸਮਰਸੀਬਲ ਮੋਟਰ ਹੈ ਜੀ। ਚੋਰਾਂ ਨੇ ਉਹ ਵੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਆਰਓ ਬੜਾ ਵਧੀਆ ਚਾਲੂ ਹਾਲਤ ਵਿੱਚ ਸੀ। ਤੇ ਹੋਰ ਵੀ ਸਾਡੇ ਪਿੰਡ ਵਾਰਦਾਤਾਂ ਹੋਈਆਂ ਨੇ ਚੋਰੀ ਦੀਆਂ ਪਿਛਲੇ ਦਿਨਾਂ ਵਿੱਚ ਬਹੁਤ ਜ਼ਿਆਦਾ।
ਤੇ ਅਸੀਂ ਪ੍ਰਸ਼ਾਸਨ ਨੂੰ ਇਹਦੇ ਬਾਰੇ ਕਾਫੀ ਵਾਰ ਉਹਨਾਂ ਨੂੰ ਇਤਲਾਹ ਦਿੱਤੀ ਆ, ਦੱਸਿਆ, ਰਿਟਨ ਵਿੱਚ ਵੀ ਲਿਖ ਕੇ ਦਿੱਤਾ ਜੀ, ਪਰ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਵੀ ਕੈਮਰੇ ਲੱਗੇ ਹੋਏ ਨੇ ਤੇ ਉਹਦੇ ਆਪਾਂ ਫੁਟੇਜ ਵਗੈਰਾ ਦੇਖ ਰਹੇ ਹਾਂ ਜੀ, ਤੇ ਉਸ ਤੋਂ ਬਾਅਦ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦੇਵਾਂਗੇ ਜੀ, ਜੋ ਵੀ ਮਾਮਲਾ ਹੋਇਆ ਉਸ ਬਾਰੇ ਉਹਨਾਂ ਨੂੰ ਅਗਾਹ ਕਰਾਂਗੇ ਜੀ।
ਤੇ ਸਰ, ਸਾਡੇ ਇਹਨਾਂ ਰਾਤੀ ਜਿਹੜਾ ਸਮਾਨ ਚੋਰੀ ਹੋਇਆ ਜੀ, ਉਹਦੇ ਵਿੱਚ ਕੁਝ ਮਿਊਜ਼ਿਕ ਸਿਸਟਮ ਸੀ, ਕਾਫੀ ਮਹਿੰਗੇ ਸੀ ਜੀ, ਤੇ 10 ਤੋਂ ਲੈ ਕੇ 15 ਟਾਇਰ ਚੋਰੀ ਹੋਏ ਆ ਜੀ, ਜਿਹੜੇ ਮੋਟਰਸਾਈਕਲ ਟਾਇਰ ਹੁੰਦੇ ਆ ਜੀ, ਉਹਨਾਂ ਦੀ ਕੀਮਤ ਘੱਟੋ ਘੱਟ ਵੀ 25-30 ਹਜ਼ਾਰ ਦੇ ਵਿਚਾਲੇ ਆ ਜੀ।
ਕੀ ਨਾਮ ਹੈ ਜੀ ਤੁਹਾਡਾ, ਕਿਹੜਾ ਪਿੰਡ ਹੈ ਤੇ ਕੀ ਮਾਮਲਾ ਹੋਇਆ?
ਮੇਰਾ ਨਾਮ ਗਿਆਨ ਸਿੰਘ, ਪਿੰਡ ਸ਼ਾਹਦੀਨ ਵਾਲਾ। ਤੇ ਇੱਥੇ ਮੈਂ ਖੇਤ ਨੂੰ ਚੱਲਿਆ ਸੀ ਤੇ ਮੈਨੂੰ ਪਤਾ ਲੱਗਾ ਵੀ ਇੱਥੇ ਇਹਦੀ ਚੋਰੀ ਹੋ ਗਈ। ਮੈਂ ਕਿਹਾ ਚੱਲ ਮਾੜਾ ਜਿਹਾ ਇਹਨਾਂ ਤੋਂ ਪਤਾ ਕਰ ਲਈਏ, ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ ਇਹਨਾਂ ਦਾ। ਇੱਕ ਕੋਲ ਮੋਟਰ ਸੀ, ਆਰਓ ਵਾਲੀ ਮੋਟਰ ਵੀ ਲਾ ਕੇ ਲੈ ਗਏ ਨੇ, ਇੱਕ ਸਮਰਸੀਬਲ ਮੋਟਰ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਉਹ ਉਹਨਾਂ ਤੋਂ ਨਿਕਲੀ ਨਹੀਂ।
ਕਿੰਨੀਆਂ ਕੁ ਚੋਰੀ ਦੀਆਂ ਵਾਰਦਾਤਾਂ ਤੁਹਾਡੇ ਪਿੰਡ ਵਿੱਚ ਹੋ ਚੁੱਕੀਆਂ?
ਸਾਡੇ ਪਿੰਡ 'ਚ ਵਾਰਦਾਤਾਂ ਤਾਂ ਬਹੁਤ ਜ਼ਿਆਦਾ ਹੋਈਆਂ ਜੀ। ਜ਼ਿਮੀਂਦਾਰਾਂ ਨੂੰ ਤਾਂ ਬਹੁਤ ਇਹਨਾਂ ਨੇ ਤੰਗ ਕੀਤਾ, ਕਦੀ ਕੇਬਲਾਂ ਲਾ ਕੇ ਲੈ ਗਿਆ, ਕਦੀ ਕੁਛ ਲਾ ਕੇ ਲੈ ਗਿਆ, ਕਦੀ ਕੁਛ ਲਾ ਕੇ ਲੈ ਗਿਆ।
ਪੁਲਿਸ ਕਹਿੰਦੀ ਅਸੀਂ ਨਸ਼ਾ ਲਗਭਗ ਖਤਮ ਕਰ ਦਿੱਤਾ ਹੈ, ਤੇ ਨਸ਼ਾ ਕਿਸ ਤਰ੍ਹਾਂ ਤੁਹਾਡੇ ਪਿੰਡ?
ਨਸ਼ਾ ਪੁਲਿਸ ਤੋਂ ਤਾਂ ਕੀ ਰੋਕ ਹੋਣਾ, ਤਾਂ ਸਗੋਂ ਵੱਧਦਾ ਜਾਂਦਾ। ਪਤਾ ਨਹੀਂ ਇਹ ਪੁਲਿਸ ਵਾਲੇ ਲਿਆ ਕੇ ਇਹਨਾਂ ਨੂੰ ਦਿੰਦੇ ਨੇ ਕਿ ਕੀ ਚੱਕਰ ਹੈ।